ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਹੈ ਕੱਲ੍ਹ 27 ਜਨਵਰੀ ਨੂੰ, ਜੋ ਕਿ ਅੰਮ੍ਰਿਤਸਰ ਦੇ ਲਾਗੇ ਪਿੰਡ ਹੈ ਪੋਹਵਿੰਡ। ਮਾਤਾ ਜੀਵਨ ਕੌਰ ਔਰ ਪਿਤਾ ਜੀ ਦਾ ਨਾਂ ਭਗਤੂ ਸੀ। ਉਹਨਾਂ ਦਾ ਕੱਲ੍ਹ ਜਨਮ ਦਿਨ 27 ਤਰੀਕ ਨੂੰ ਹੈ। ਬੜੀ ਖੁਸ਼ੀਆਂ ਨਾਲ ਮਨਾਇਆ ਜਾ ਰਿਹਾ ਹੈ। ਆਓ, ਉਹਨਾਂ ਦੇ ਸੰਬੰਧ ਖੁਸ਼ੀ ਵਿੱਚ ਇੱਕ ਧਾਰਨਾ ਛੋਟੀ ਜਿਹੀ ਦਾਸ ਵੱਲੋਂ ਸਰਵਣ ਕਰੋ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ। ਬਾਬਾ ਦੀਪ ਸਿੰਘ ਜੀ, ਭਰ ਦਿਓ ਝੋਲੀ ਮੇਰੀ। ਸੰਗਤ ਸਤਿਗੁਰੂ ਵਾਲੀ, ਸੰਗਤ ਸਤਿਗੁਰੂ ਵਾਲੀ, ਕੋਈ ਜਾਵੇ ਨਾ ਖਾਲੀ, ਭਰ ਦਿਓ ਝੋਲੀ ਮੇਰੀ। ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ। ਭਰ ਭਰ ਝੋਲੀਆਂ ਦੇਵੇ ਤੇ ਆਪੇ ਹੀ ਖੁਸ਼ ਹੋਵੇ। ਭਰ ਭਰ ਝੋਲੀਆਂ ਦੇਵੇ ਤੇ ਆਪੇ ਹੀ ਖੁਸ਼ ਹੋਵੇ। ਸਦਕੇ ਤੇਰੇ ਤੋਂ ਜਿੰਦੜੀਏ ਜਾਵਾਂ, ਰਤਨਾ ਐਵੇਂ ਪਲੋਵੇ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ। ਜੋ ਤੇਰੇ ਦਰ ਤੇ ਆਵੇ, ਖਾਲੀ ਨਾ ਕੋਈ ਜਾਵੇ। ਜੋ ਵੀ ਤੇਰੇ ਦਰ ਤੇ ਆਵੇ, ਖਾਲੀ ਨਾ ਕੋਈ ਜਾਵੇ। ਮੂੰਹ ਮੰਗੀਆਂ ਮੁਰਾਦਾਂ ਪਾਵੇ, ਸੁਖ ਤੇਰੇ ਤੇ ਫਲ ਪਾਵੇ। ਮੂੰਹ ਮੰਗੀਆਂ ਮੁਰਾਦਾਂ ਪਾਵੇ, ਸੁਖ ਤੇਰੇ ਤੇ ਫਲ ਪਾਵੇ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ।
ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ।